ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੌਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਇੱਕ ਪਾਸੇ ਘਣੀਏ ਵਾਲਾ, ਦੂਜੇ ਪਾਸੇ ਭਲੂਰ ਹੈ, ਕੋਟ ਸੁਖੀਆ ਬੱਗਿਆਣਾ ਇਹਦੇ ਨੇੜ ਦੇ ਪਿੰਡ ਹੈ। ਸਮਾਲਸਰ ਬਾਘੇ ਪੁਰਾਣੇ ਵਾਲੇ ਪਾਸਿਓਂ ਆਉਣੇ ਆ ਤਾਂ ਲੰਡੇ ਪਿੰਡ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਇੱਕ ਆਮ ਪਸ਼ੂ ਪਾਲਕ ਜਿਹੜੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਮੱਝਾਂ ਇਹਨਾਂ ਨੇ ਵਿਕਾਊ ਕੀਤੀਆਂ। ਪਹਿਲੇ ਨੰਬਰ ਤੇ ਮੱਝ ਸੂਈ ਸਵਾਈ ਹੈ, ਬੱਚਾ ਇੱਧਰ ਬੈਠਾ ਹੈ। ਦੂਜੇ ਨੰਬਰ ਤੇ ਮੱਝ ਨਾਲ ਝੋਟੀ ਖੜੀ ਹੈ ਦੋਸਤੋ, ਉਹ ਗੱਭਣ ਹੈ। ਸ਼ੁਰੂ 'ਚ ਹੀ ਇੱਕ ਗੱਲ ਦੱਸਦੇ ਹਾਂ ਵੀ ਬਾਈ ਹੋਰਾਂ ਨੇ ਇਸ ਮੱਝ ਦੀ ਸੁਬਾਹ ਮਿਲਕਿੰਗ ਕਰਤੀ ਹੈ, ਕਿੰਨਾ ਕੁ ਦੁੱਧ ਚੋਇਆ ਬਾਈ ਹੋਰੀ ਵੀਡੀਓ 'ਚ ਹੀ ਦੱਸਣਗੇ, ਤੇ ਨਾਲ ਬੱਚੇ ਨੂੰ ਵੀ ਰਜਾਇਆ। ਬੱਚਾ ਤੁਸੀਂ ਇੱਥੇ ਬੈਠਾ ਦੇਖ ਸਕਦੇ ਹੋ। ਮੈਂ ਟਾਈਮ ਇੱਕ ਵਾਰ ਜੇ ਤੁਹਾਨੂੰ ਦਿਖਾਵਾਂ ਤਾਂ ਸਾਢੇ ਅੱਠ ਵਜੇ ਸੁਬਾਹ ਵੀਡੀਓ ਬਣਾ ਰਿਹਾ, ਅੱਠ ਵੱਜ ਕੇ ਇੱਕੀ ਮਿੰਟ ਹੈ। ਬੇਨਤੀ ਇਹ ਹੈ ਵੀ ਹਵਾਨੇ ਦੀ ਜੱਜਮੈਂਟ ਆਪਦੇ ਹਿਸਾਬ ਨਾਲ ਕਰ ਲਓ। ਦੁੱਧ ਚੰਗੇ ਵਾਲੀ ਝੋਟੀ ਬਾਈ ਜੀ ਹੋਰੀ ਦੱਸਦੇ ਆ, ਬਾਕੀ ਉਹ ਵੀਰ ਜਿਹੜਾ ਖਰੀਦਣਾ ਚਾਹੂਗਾ ਪਾਸ ਕਰ ਲੂਗਾ। ਆਓ ਡਿਟੇਲ ਪਹਿਲਾਂ ਇਸੇ ਬਾਰੇ ਪੁੱਛਦੇ ਹਾਂ, ਉਦੋਂ ਬਾਅਦ ਚ ਦੂਜੀ ਝੋਟੀ ਤੁਹਾਨੂੰ ਦਿਖਾਵਾਂਗੇ। ਤੇ ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਬਾਈ ਹੋਰਿਆਂ ਨੇ ਕਦੇ-ਕਦੇ ਪਸ਼ੂ ਵੇਚਣਾ ਹੈ, ਤਾਂ ਅੱਜ ਦੋ ਨਗ ਵਿਕਾਊ ਕੀਤੇ ਆ। ਨਾ ਤਾਂ ਰੇਟ ਇਹਨਾਂ ਨੇ ਕੋਈ ਤਕਾਇਆ, ਨਾ ਹਜੇ ਪੂਰੀ ਰਾਇ ਹੋਈ ਆ ਵੀ ਆਪਾਂ ਡਿਮਾਂਡ ਕੀ ਰੱਖਣੀ ਹੈ। ਸੋ ਰੇਟ ਦੋਨਾਂ ਪਸ਼ੂਆਂ ਦੇ ਫੋਨ ਦੇ ਉੱਤੇ ਦੱਸੇ ਜਾਣਗੇ। ਜਿਹੜਾ ਵੀਰ ਪਸ਼ੂ ਪਸੰਦ ਕਰਦਾ ਹੈ, ਚੰਗਾ ਜਿਹੜਾ ਵੀ ਨਗ ਲੱਗਦਾ, ਉਹਦਾ ਰੇਟ ਬਾਈ ਜੀ ਹੋਰਾਂ ਨੂੰ ਕਾਲ ਕਰਕੇ ਤੁਸੀਂ ਕਨਫਰਮ ਕਰ ਲਓਗੇ। ਸ਼ੁਰੂ 'ਚ ਇਸ ਕਰਕੇ ਦੱਸਦਾ ਹੁੰਦਾ ਵੀ ਕਈ ਭਰਾ ਇਤਰਾਜ਼ ਕਰਦੇ ਆ ਵੀ ਸਾਡਾ ਟਾਈਮ ਵੇਸਟ ਹੁੰਦਾ ਜਦੋਂ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਿਆ ਜਾਂਦਾ। ਪਰ ਜੇ ਰੇਟ ਆਮ ਪਸ਼ੂ ਪਾਲਕ ਕੋਈ ਵੀਰ ਉੱਚਾ ਮੰਗ ਬੈਠਦਾ, ਫਿਰ ਕਈ ਵਾਰ ਫੋਨ ਘੱਟ ਜਾਂਦੇ ਆ, ਸੋ ਉਹਦੇ ਕਰਕੇ ਪਰਦਾ ਰੱਖਣਾ ਜ਼ਰੂਰੀ ਹੈ। ਆਓ ਪਹਿਲੇ ਨੰਬਰ ਵਾਲੀ ਮੱਝ ਬਾਰੇ ਜਾਣਕਾਰੀ ਲਈਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ ਆਪਣਾ ਕੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਬਾਈ, ਆਪਾਂ ਤਾਂ ਘਰ ਦੇ ਪਸ਼ੂ ਹੀ ਲੱਗਦੇ ਆ, ਵਪਾਰ ਤਾਂ ਨਹੀਂ ਕਰਦੇ ਆਪਾਂ?
ਹਾਂ, ਨਹੀਂ ਨਹੀਂ, ਵਪਾਰ ਨਹੀਂ ਕਰਦੇ ਜੀ, ਘਰ ਦੇ ਪਸ਼ੂ।
ਠੀਕ ਹੈ। ਅੱਛਾ ਬਾਈ, ਜਿਹੜੀ ਇਹ ਆਪਾਂ ਤੇਰੇ ਮਗਰ ਮੱਝ ਖੜੀ ਆ ਸੂਈ ਸਵਾਈ ਜਿਹੜੀ, ਕਿੰਨਵਾਂ ਸੂਆ ਸੂਪੀ ਹੈ?
ਹੂੰ। ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਅੱਜ ਦਿਨ ਕਿੰਨੇ ਹੋ ਗਏ, ਕਦੋਂ ਕਦੀ ਸੂਈ ਹੈ ਇਹ?
ਕੱਲ੍ਹ ਅੱਠ ਨਹੀਂ ਸੂਈ ਹੈ ਜੀ।
ਕੱਲ੍ਹ ਹੱਥ ਨਹੀਂ ਸੂਈ ਹੈ ਹਜੇ।
ਹਾਂ।
ਅੱਛਾ, ਸੁਬਾਹ ਦੁੱਧ ਇਹਦਾ ਕਿੰਨਾ ਕੁ ਚੋਇਆ ਹੋਊਗਾ ਤੁਸੀਂ ਅੱਜ?
ਡੇਢ ਤੋਂ ਦੋ ਕਿੱਲੋ ਚੋਇਆ ਹੋਊ।
ਤੇ ਬੱਚਾ ਬੱਚੇ ਨੂੰ ਵੀ ਪਿਆ?
ਹਾਂ, ਬੱਚਾ ਵੀ ਰਜਾਇਤ ਜੀ।
ਬੱਚਾ ਰਜਾ ਕੇ ਡੇਢ ਦੋ ਕਿਲੋ ਵਾਂਗੂ ਚੋਤਾ।
ਹਾਂਜੀ।
ਠੀਕ ਹੈ। ਅੱਛਾ, ਵੈਸੇ ਪਿਛਲੇ ਸੂਏ ਚ ਦੁੱਧ ਇਹਨੇ ਕਿੰਨਾ ਕੁ ਦਿੱਤਾ ਬਈ?
ਬਾਰਾਂ ਤੋਂ ਤੇਰਾਂ ਕਿੱਲੋ ਦਿੱਤਾ ਜੀ।
ਬਾਰਾਂ ਤੇਰਾਂ ਕਿਲੋ ਦੂਜੇ ਸੂਏ ਚ ਇਹਨੇ ਦੁੱਧ ਦਿੱਤਾ।
ਹੂੰ, ਹਾਂਜੀ।
ਠੀਕ ਹੈ। ਰੇਟ ਤਾਂ ਆਪਾਂ ਫੋਨ ਤੇ ਹੀ ਰੱਖ ਲਾਂਗੇ। ਇਹਨੂੰ ਖੋਲ ਲਿਓ ਬਾਈ, ਤੋਰ ਕੇ ਦਿਖਾ ਦਈਏ।
ਹਾਂ।
ਸੋ ਦੋਸਤੋ ਤੋਰ ਕੇ ਦਿਖਾਉਣਾ, ਚੰਗੀ ਵੇਲ ਆ ਝੋਟੀ ਦੀ, ਕੱਦ ਵੀ ਸੋਹਣਾ ਹੈ, ਸਿੰਗ ਵੀ ਨੇੜ ਮੁੜੇ ਵੇ ਹੈ। ਕੱਲ ਸ਼ਾਮ ਨੂੰ ਸੂਈ ਹੈ। ਪਹਿਲਾਂ ਇਹ ਸੀ ਵੀ ਸੁਬਾਹ ਚੋਇਓ ਨਾ, ਮੈਂ ਤਾਂ ਬਾਈ ਹੋਰਾਂ ਨਾਲ ਜਿਹੜੀ ਗੱਲ ਹੋਈ ਸੀ ਇਹ ਸੀ ਵੀ ਆਪਾਂ ਚੋਂਦੇ ਨਹੀਂ ਤੇ ਭਰੇ ਹਵਾਨੇ 'ਚ ਦਿਖਾ ਦਿਆਂਗੇ, ਕਿਉਂਕਿ ਗਾਹਕ ਨੂੰ ਨਾ ਜੱਜਮੈਂਟ ਆ ਜਾਂਦੀ ਹੈ ਇਹਨੇ ਨਾਲ ਚੀਜ਼ ਦੀ। ਪਰ ਬਾਈ ਹੋਰਿਆਂ ਨੇ ਪਹਿਲਾਂ ਚੋਤੀ, ਵੈਸੇ ਹੁਣ ਵੀ ਹਵਾਨਾ, ਇਹ ਨਹੀਂ ਗੱਲ ਵੀ ਮੁੱਢੋਂ ਥੋੜਾ ਦਿਖਾਉਂਦੀ ਹੈ। ਅੱਗੇ ਨੂੰ ਲੈ ਜਾਓ ਬਾਈ ਥੋੜੀ ਹੋਰ। ਥਣਾਂ 'ਚ ਹਜੇ ਵੀ ਤੁਹਾਨੂੰ ਧਾਰਾਂ ਦਿਸਦੀਆਂ ਹੋਣਗੀਆਂ, ਕਿਉਂਕਿ ਹਜੇ ਕੱਲ੍ਹ ਹੀ ਸੂਈ ਆ ਤਾਂ ਦੁੱਧ ਕੁਛ ਛੱਡਿਆ ਜਾਂਦਾ, ਪਰ ਹਵਾਨਾ ਖਾਲੀ ਜਿਹੇ ਵਾਂਗੂ ਹੀ ਕਰਤਾ ਇਹਨਾਂ ਨੇ ਕਿਉਂਕਿ ਦੁੱਧ ਚੋਤਾ। ਕੱਦ ਚੰਗਾ, ਵੇਲ ਚੰਗੀ ਹੈ, ਢਾਂਚਾ ਸੋਹਣਾ ਝੋਟੀ ਦਾ। ਸੋ ਜਿਹਨੂੰ ਪਸੰਦ ਆਵੇ ਤਾਂ ਕਾਲ ਕਰ ਲਿਓ, ਰੇਟ ਜ਼ਰੂਰ ਫੋਨ ਤੇ ਦੋਸਤੋ। ਬਾਕੀ ਪਸ਼ੂ ਵੇਚਣਾ ਹੀ ਹੁੰਦਾ ਫਾਰਮਰ ਨੇ, ਜਿਹੜਾ ਭਰਾ ਖਰੀਦਣਾ ਚਾਹੁੰਦਾ ਤਾਂ ਤੁਸੀਂ ਆ ਕੇ ਦੇਖ ਲਿਆ ਕਰੋ, ਕੋਲ ਖੜ੍ਹ ਕੇ ਗੱਲਬਾਤ ਕਰਦੇ ਹੋ ਤਾਂ ਸੌਦੇ ਵੀ ਹੋ ਜਾਂਦੇ, ਕਿਉਂਕਿ ਹਰੇਕ ਵੀਰ ਜਿਹੜਾ ਕੋਈ ਖਾਸ ਕਰਕੇ ਜਿਵੇਂ ਇੱਦਾਂ ਬਾਈ ਜੀ ਹੋਰੀ ਖੇਤੀਬਾੜੀ ਕਰਦੇ ਆ ਤੇ ਇਹਨਾਂ ਨੇ ਨਗ ਕੁਛ ਘਟਾਉਣੇ ਹੁੰਦੇ ਆ, ਜਗ੍ਹਾ ਦੀ ਵੀ ਤੰਗੀ ਹੋ ਜਾਂਦੀ ਹੈ, ਸੋ ਉਹਦੇ ਕਰਕੇ ਪਸ਼ੂ ਵੇਚਣਾ ਹੀ ਹੁੰਦਾ। ਬਾਈ ਪੂਛ ਫੜਿਓ ਮਾੜੀ। ਸੋ ਕੱਲ੍ਹ ਸ਼ਾਮ ਨੂੰ ਸੂਈ ਆ ਦੋਸਤੋ, ਹਵਾਨਾ ਹੁਣ ਦੇਖ ਲਓ, ਹੁਣ ਵੀ ਚੰਗਾ ਰੁੱਖ ਆ, ਹਾਲਾਂਕਿ ਚੋਈ ਵੀ ਮੱਝ ਹੈ, ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ 'ਚ ਦਿੱਤਾ। ਛੱਡ ਦਿਓ ਬਾਈ। ਥਣ ਦਾ ਸਾਈਜ਼ ਦੇਖ ਲਓ, ਲੰਬਾਈ ਚੰਗੀ ਹੈ ਦੋਸਤੋ, ਕੱਦ ਵੀ ਸੋਹਣਾ ਹੈ ਤੇ ਬਾਕੀ ਪੁੜਿਆਂ 'ਚ ਹਜੇ ਟੋਏ ਪੈਂਦੇ ਆ ਇਹਦੇ, ਕਿਉਂਕਿ ਹਜੇ ਕੱਲ੍ਹ ਸ਼ਾਮ ਨੂੰ ਸੂਈ ਹੈ। ਬਾਕੀ ਲਵਾ ਬੱਚਾ, ਖੈਰ ਪੁੜਿਆਂ ਦੇ ਟੋਏ ਵੀ ਦੱਸਦੇ ਸੀਗੇ ਤੇ ਇਹ ਕੱਲ੍ਹ ਸ਼ਾਮ ਨੂੰ ਹੀ ਸੂਈ ਹੈ ਝੋਟੀ। ਸੋ ਜਿਹਨੂੰ ਚੰਗੀ ਲੱਗੇ ਦੋਸਤੋ, ਇਹਦੇ ਲਈ ਵੀ ਤੁਸੀਂ ਕਾਲ ਕਰ ਸਕਦੇ ਹੋ। ਇਹਦੇ ਨਾਲ ਇੱਕ ਹੋਰ ਝੋਟੀ ਗੱਭਣ ਹੈ ਬਾਈ, ਇਹ ਤਾਂ ਪਹਿਲਾਂ ਨਹੀਂ ਲੱਗਦੀ ਜਿਹੜੇ ਨਾਲ।
ਹਾਂਜੀ, ਪਹਿਲਣ ਸੂਈ।
ਠੀਕ ਹੈ। ਅੱਛਾ ਬਾਈ, ਕਿੰਨੇ ਕੁ ਦਿਨ ਲਊਗੀ ਇਸ ਸੂਣ 'ਚ?
ਇਹ ਇੱਕ ਅੱਧਾ ਦਿਨ ਹੀ ਲਊਗੀ ਜੀ, ਪੁੜੇ ਤਾਂ ਭੰਨੀ ਖੜੀ ਹੈ ਜੀ।
ਪੁੜੇ ਭੰਨੀ ਖੜੀ ਹੈ ਤੇ ਇੱਕ ਅੱਧਾ ਦਿਨ ਹੀ ਲਊ।
ਹੂੰ।
ਤੋਰ ਦਈਏ ਇਹਨੂੰ ਵੀ ਆਪਾਂ। ਸਿੰਗ ਮੁੜਿਆ ਜਮਾਂ ਹੀ ਨਾਲ ਹੈ ਤੇ ਪਰ ਕੰਧ ਨਾਲ ਜਿਵੇਂ ਖੁਰਨੀ ਨਾਲ ਪਸ਼ੂ ਘਸਾ ਲੈਂਦਾ, ਗੋਲ ਜੇ ਕਰੀ ਬੈਠੀ ਹੈ ਝੋਟੀ। ਪੂਛ ਦਾ ਸਾਈਜ਼ ਜਿੱਡਾ ਹੈਗਾ ਤੁਹਾਡੇ ਸਾਹਮਣੇ, ਪਰ ਹੈ ਜੈਡ ਬਲੈਕ ਹੀ। ਸੋ ਹਵਾਨਾ ਹੁਣ ਦੇਖ ਲਓ ਦੋਸਤੋ, ਇਹ ਪਹਿਲਣ ਝੋਟੀ ਹੈ, ਪਹਿਲਾ ਸੂਆ ਸੂਊਗੀ। ਰੇਟ ਇਹਦਾ ਵੀ ਫੋਨ ਤੇ ਰਹਿਣਾ। ਸੋ ਢਾਂਚਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ, ਹਵਾਨੇ ਦਾ ਰੁੱਖ ਹੁਣ ਦੇਖ ਲਓ, ਇਦਾਂ ਦਾ ਹਵਾਨਾ। ਹਜੇ ਥਣਾਂ 'ਚ ਕੋਈ ਪਸਮਾ ਨਹੀਂ ਭੋਰਾ ਵੀ, ਕਿਉਂਕਿ ਹਜੇ ਪਹਿਲਣ ਝੋਟੀ ਨੇ ਸੂਣਾ ਤੇ ਪੁੜੇ ਜ਼ਰੂਰ ਤੋੜੇ ਆ, ਪਰ ਜੇ ਹਜੇ ਦਿਨ ਲਊਗੀ ਤਾਂ ਥੱਲੋਂ ਭਰੂਗੀ ਵੀ ਖੈਰ। ਬਾਕੀ ਥਣ ਵੀ ਹਜੇ ਇਹਨੇ ਕੋਈ ਕੱਢਿਆ ਨਹੀਂਗਾ, ਥਣ ਦਾ ਸਾਈਜ਼ ਹਜੇ ਅਸਰ ਝੋਟੀਆਂ ਵਾਲਾ ਪਿਆ, ਹਵਾਨੇ 'ਚ ਢਿੱਲ ਜ਼ਰੂਰ ਛੱਡੀ ਬੈਠੀ ਹੈ। ਸੋ ਉਮੀਦ ਆ ਵੀ ਇਹ ਨੇੜ ਆਈ ਝੋਟੀ ਜਿਹੜੀ ਉਹ ਸੋਹਣੀ ਬਣੂਗੀ। ਹੁਣ ਦਾ ਰੁੱਖ ਤੁਸੀਂ ਇਹਦਾ ਦੇਖ ਸਕਦੇ ਹੋ, ਇਦਾਂ ਦਾ ਹਵਾਨਾ ਹੈ ਇਸ ਟਾਈਮ ਦਾ। ਰੇਟ ਦੋਨਾਂ ਪਸ਼ੂਆਂ ਦੇ ਹੀ ਫੋਨ ਦੇ ਉੱਤੇ ਬਾਈ ਹੋਰਾਂ ਨੇ ਰੱਖੇ ਹੈ। ਸ਼ਾਮ ਤੱਕ ਜਦੋਂ ਤੱਕ ਇਹ ਵੀਡੀਓ ਪੋਸਟ ਹੁੰਦੀ ਹੈ ਉਦੋਂ ਤੱਕ ਬਾਈ ਹੋਰੀ ਰਾਏ ਵੀ ਕਰ ਲੈਣਗੇ ਪਰਿਵਾਰ ਨਾਲ ਵੀ ਕੀ ਡਿਮਾਂਡ ਆਪਾਂ ਨੂੰ ਰੱਖਣੀ ਚਾਹੀਦੀ ਹੈ, ਤੇ ਤੁਸੀਂ ਕਾਲ ਕਰਕੇ ਰੇਟ ਵੀ ਇਹਨਾਂ ਦਾ ਕਨਫਰਮ ਕਰ ਲਓਗੇ। ਸੋ ਦੋਸਤੋ ਮੈਂ ਬੈਕ ਸਾਈਡ ਤੇ ਫੇਰ ਹੁੰਨਾ ਤੇ ਤੁਸੀਂ ਝੋਟੀ ਦਾ ਹਵਾਨਾ ਇਹਦਾ ਫੇਰ ਦੇਖ ਲਓ, ਕਿਉਂਕਿ ਚੋਣ ਤੋਂ ਬਾਅਦ ਚ ਕੇਰਾਂ ਖਾਲੀ ਜਿਹਾ ਤਾਂ ਲੱਗਦਾ ਹੋਣਾ, ਪਰ ਆਕਾਰ ਚੰਗਾ ਹੈ ਹਵਾਨੇ ਦਾ। ਬਟਨ ਜੇ ਵੀ ਹੈਗੇ ਆ ਦੋ, ਪੁੜਿਆਂ 'ਚ ਟੋਏ ਪੈਂਦੇ, ਇੱਥੋਂ ਦੇਖ ਲਓ, ਉੱਤੋਂ ਸਿੰਗਲ ਹੱਡੀ ਦੀ ਹੈ। ਆਸ ਤਾਂ ਇਹ ਆ ਵੀ ਝੋਟੀ ਇਹ ਦੁੱਧ ਸੋਹਣਾ ਦੇ ਦੂਗੀ ਸੇਵਾ ਨਾਲ, ਬਾਕੀ ਸਮਝ ਤੁਹਾਡੀ ਹੈ ਜਿਹਨੇ ਪੈਸੇ ਲਾਉਣੇ ਆ। ਧੰਨਵਾਦ।